ਤੂਤਕ ਤੂਤੀਆਂ, ਉਹ ਬੜਾ ਟੀ ਵੀ 'ਚ ਚੱਲਿਆ ਜੀ। ਮੈਂ ਕਿਹਾ ਚਾਚਾ ਤੂੰ ਵੀ ਕੋਈ ਗਾ ਦੇ ਕੋਈ ਵਧੀਆ ਜਿਹਾ। ਮੈਂ ਕਿਹਾ ਉਹਦੇ ਵੱਟ ਕੱਢੇ ਪਏ ਨੇ। ਤੜਕੇ ਨੂੰ ਸਾਡੇ ਘਰ ਦੇ ਕੋਲੇ ਵਿਆਹ ਸੀ, ਕਹਿੰਦਾ ਲੈ ਫੜ ਲਿਖਤਾ, ਤੇਰੀ ਜਾਂਦੀ ਟੋਲੀ ਨੂੰ ਦੇਖ ਕੇ ਧਾਹ ਮੁੰਡੇ ਨੇ ਮਾਰੀ। ਉਹ ਵੀ ਬਹੁਤ ਚੜ੍ਹਿਆ ਸੀ। ਕਿਹਾ ਸਟੇਟ ਸੈਕਟਰੀ ਨੇ ਜੀ ਵੀ ਇੱਥੇ ਪਿੰਡ ਦਾ ਮੁੰਡਾ ਵਾ chamkila, ਵੀ ਉਹਨੇ ਇੱਕ ਗੀਤ ਗਾਉਣਾ। ਉਹ ਕੇਦੀਪ ਕਹਿੰਦਾ ਇਹ ਕਿਹੜਾ ਘਾਹ ਫੂਸ ਆ ਗਿਆ, ਚਮਕੀਲੇ ਨੂੰ ਘਾਹ ਫੂਸ ਹੀ ਦੱਸੇ। ਉਹਨੇ ਗਾਣਾ ਗਾਇਆ, ਧੀ ਮਰ ਜੇ ਬਦਕਾਰ ਲੋਕੋ ਜਿਹੜੀ ਦਾਗ ਕੁੱਲ ਨੂੰ ਲਾਵੇ, ਪੁੱਤ ਮਰੇ ਜਵਾਨ ਜਿਹੜਾ ਪਿਓ ਦੀ ਦਾੜ੍ਹੀ ਨੂੰ ਹੱਥ ਪਾਵੇ, ਮਿੱਤਰ ਮਰ ਜੇ। ਰਸਤੇ ਦੇ ਵਿੱਚ ਇੱਕ ਟਰੱਕ ਪਲਟਿਆ ਪਿਆ ਸੀ ਸਿਓ ਦਾ, ਉਹਦਾ ਮਰੂਤੀ ਨਾਲ ਐਕਸੀਡੈਂਟ ਹੋਇਆ ਸੀ।
ਅੱਛਾ।
ਫਿਰ ਇਹਨੇ ਉੱਤੇ ਗੀਤ ਲਿਖਿਆ ਸੀ, ਕਹਿੰਦਾ ਕਸ਼ਮੀਰੋਂ ਲੱਦੇ ਸੇਬਾਂ ਦਾ ਅੱਜ ਢੇਰ ਸੜਕ 'ਤੇ ਲਾਤਾ, ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ।
ਹੂੰ। ਹੂੰ।
ਆਹ ਪਿਛਲੀ ਵਾਰੀ ਹੁਣ ਇੰਟਰਵਿਊ 'ਚ ਮੈਨੂੰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਲੱਚਰ ਗੀਤ ਲਿਖਦਾ ਸੀਗਾ।
ਹੂੰ।
ਮੈਂ ਕਿਹਾ ਜੀ ਮੇਰੀ ਸੁਣ ਲਓ ਗੱਲ, ਉਹ ਸੱਭਿਆਚਾਰਕ ਸੀ। ਉਹਨੇ ਕਿਹਾ ਸੀ ਭੁੱਲ ਗਈ ਮੈਂ ਘੁੰਡ ਕੱਢਣਾ ਜੇਠਾ ਵੀ ਮਾਫ ਕਰੀ।
ਅੱਛਾ।
ਮੈਂ ਕਿਹਾ ਜੀ ਹੁਣ ਘੁੰਡ ਕਿੱਥੇ ਗਏ, ਜੇਠ ਕਿੱਥੇ ਗਏ? ਉਹ ਕਹਿੰਦਾ ਮੈਨੂੰ ਕਹਿੰਦੇ ਆ ਜੀ ਇਹ ਗੰਦਾ ਗਾਉਂਦਾ। ਕਹਿੰਦਾ ਮੈਂ ਘਰੇ ਜਾ ਕੇ ਗਾਉਂਦਾ ਕਿਸੇ ਦੇ? ਕਹਿੰਦਾ ਕੈਸ਼ 'ਤੇ ਵੀਹ ਰੁਪਈਏ ਖਰਚਦੇ ਆ, ਕੈਸ਼ ਖਰੀਦ ਕੇ ਲੈ ਕੇ ਜਾਂਦੇ ਆ, ਫੇਰ ਸੁਣਦੇ ਆ। ਕਹਿੰਦਾ ਮੈਂ ਕਿਹੜਾ ਫਰੀ ਬਣਦਾ ਫਿਰਦਾ।
ਅ, ਧਨੀ ਰਾਮ ਨਾਮ ਵੀ ਰੱਖਿਆ ਸੀ, ਧਨੀ ਰਾਮ ਨਾਮ ਤੋਂ amar singh chamkila ਨਾਮ ਕਿਵੇਂ ਪੈ ਗਿਆ ਸੀਗਾ ਉਹ?
ਉੱਥੇ ਨਹਿਰ ਆ ਸਾਹਮਣੇ, ਉਹ ਨਹਿਰ 'ਤੇ ਬਹਿ ਗਿਆ।
ਹੂੰ। ਹੂੰ।
ਉਹ ਇੱਥੇ ਉਹਦੇ ਸੰਸਕਾਰ ਹੁੰਦਾ ਸੀ ਚਾਚੇ ਦਾ, ਉੱਥੇ ਬਹਿ ਕੇ ਉਹਨੇ ਲਿਖਿਆ ਸੀਗਾ, ਅੱਜ ਅੰਬਰ ਸੂੰਹਦੀਆਂ ਚੰਦਨ ਦੀਆਂ ਲਾਟਾਂ, ਪੈ ਗਈ ਲੰਬੀਆਂ ਤਾਣ ਕੇ ਸਭ ਮੁੱਕ ਗਈਆਂ ਬਾਤਾਂ, ਇੱਕ ਤੇ ਚਮਕੀਲੇ ਕੀ ਲੈ ਗਿਆ ਧਰ ਕੇ, ਤੁਰ ਗਈ ਜਿੰਦੜੀ ਖਾਲੀ ਖੜ ਕੇ।
ਹੂੰ। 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 ਹੂੰ।
ਉਹ ਲਾਟਾਂ ਉਸ ਟਾਈਮ ਨਿਕਲ ਗਈਆਂ ਸੀ, ਉੱਥੇ ਦੀਂਦੀਆਂ ਸੀ ਨਹਿਰ ਤੋਂ।
ਸਾਡੇ ਨਾਲ ਨੇ ਅ, ਜਿਨ੍ਹਾਂ ਨੇ ਅ, ਜਦੋਂ amar singh chamkila ਹੋਰੀ ਗੀਤ ਲਿਖਦੇ ਸੀਗੇ, ਅ, ਉਦੋਂ ਇਹ ਉਹ ਨਾਲ ਹੀ ਬੈਠੇ ਹੁੰਦੇ ਸੀ, ਉਹਨਾਂ ਦੇ ਨਾਲ ਅ, ਕਾਫੀ ਇਹਨਾਂ ਨੇ ਗੀਤ ਦੇਖੇ ਹੈਗੇ, ਸੁਣੇ ਹੈਗੇ ਆ। ਅੱਛਾ, ਤੁਸੀਂ ਅ, ਜਿਵੇਂ ਗੀਤ ਕਾਫੀ ਕਹਿੰਦੇ ਹੋ ਕਿ ਦੇਖੇ ਆ ਮੈਂ, ਬੜੇ ਗੀਤ ਤੁਹਾਡੇ ਸਾਹਮਣੇ ਲਿਖੇ ਸੀਗੇ।
ਠੀਕ ਹੈ ਨਾ। ਜਦੋਂ ਇਹਦਾ ਆਇਆ ਸੀਗਾ ਜੀ, ਮਲਕੀਤ ਦਾ ਗੀਤ ਆਇਆ ਸੀਗਾ ਤੂਤਕ ਤੂਤੀਆਂ, ਉਹ ਬੜਾ ਟੀ ਵੀ 'ਚ ਚੱਲਿਆ ਜੀ।
ਹੂੰ।
ਉਹ ਜਿਹੜੇ ਜਦੋਂ ਵੀ ਦੇਖੀਏ ਰੋਜ਼ ਹੀ ਆ ਜਾਇਆ ਕਰੇ, ਤੂਤਕ ਤੂਤੀਆਂ ਆਈ ਜਮਾਲੋ। ਮੈਂ ਕਿਹਾ ਚਾਚਾ ਤੂੰ ਵੀ ਕੋਈ ਗਾ ਦੇ ਕੋਈ ਵਧੀਆ ਜਿਹਾ।
ਹੂੰ।
ਮੈਂ ਕਿਹਾ ਉਹਦੇ ਵੱਟ ਕੱਢੇ ਪਏ ਨੇ।
ਅੱਛਾ।
ਤੜਕੇ ਨੂੰ ਸਾਡੇ ਘਰ ਦੇ ਕੋਲੇ ਵਿਆਹ ਸੀ,
ਹਾਂ।
ਕਹਿੰਦਾ ਲੈ ਫੜ ਲਿਖਤਾ,
ਅੱਛਾ।
ਤੇਰੀ ਜਾਂਦੀ ਟੋਲੀ ਨੂੰ ਦੇਖ ਕੇ ਧਾਹ ਮੁੰਡੇ ਨੇ ਮਾਰੀ। ਉਹ ਵੀ ਬਹੁਤ ਚੜ੍ਹਿਆ ਸੀ।
ਅੱਛਾ।
ਫਿਰ ਉਸ ਤੋਂ ਬਾਅਦ ਸਾਡੇ ਪਿੰਡ ਇੱਥੇ ਹਰ ਇੱਕ ਸਾਲ ਕਲਾਕਾਰ ਲੱਗਦਾ ਹੁੰਦਾ ਸੀ ਟੂਰਨਾਮੈਂਟ 'ਤੇ, ਅਤੇ ਕਦੇ ਹਰ ਇੱਕ ਸਾਲ ਬਦਲ ਕੇ ਹੀ ਆਉਂਦਾ ਹੁੰਦਾ ਸੀ ਕਲਾਕਾਰ।
ਅੱਛਾ। ਹੂੰ।
ਉਹ ਇੱਕ ਵਾਰੀ ਕੇ ਦੀਪ ਆ ਗਿਆ ਜੀ, ਪਿੰਡ ਦੇ ਵਿੱਚ ਹੀ ਲੱਗਿਆ ਹੋਇਆ ਸੀਗਾ।
ਹੂੰ।
ਉਹ ਪਿੰਡ ਦੇ ਮੁੰਡੇ ਜਿਵੇਂ ਹੁਣ ਚਮਕੀਲੇ ਦੇ ਹਾਣੀ ਸੀ ਜਿਹੜੇ, ਉਹ ਚਮਕੀਲੇ ਨੂੰ ਘਰੋਂ ਸੱਦ ਲਿਆਏ।
ਹੂੰ।
ਚਮਕੀਲੇ ਦੇ ਚੱਪਲਾਂ ਪਾਈਆਂ ਹੋਈਆਂ ਟੁੱਟੀਆਂ ਜਿਹੀਆਂ।
ਅੱਛਾ, ਇਹ ਦੌਰ ਕਦੋਂ ਸੀਗਾ ਜਦੋਂ ਫੇਮਸ ਸੀਗੇ ਜਾਂ ਫਿਰ ਨਵਾਂ ਨਵਾਂ?
ਨਹੀਂ ਜੀ ਨਹੀਂ ਨਹੀਂ, ਉਦੋਂ ਤਾਂ ਇਹ ਨਾ ਨਵਾਂ ਨਵਾਂ ਸੀ, ਉਦੋਂ ਇਹ ਛਿੰਦੇ ਨਾਲ ਜਾਂਦਾ ਹੁੰਦਾ ਸੀ।
ਅੱਛਾ।
ਉਦੋਂ ਗੀਤ ਨਹੀਂ ਇਹਦਾ ਕੋਈ ਆਇਆ ਸੀ ਉਦੋਂ, ਬਸ ਇਹਦਾ ਨਾਂ ਹੋ ਗਿਆ ਸੀ ਮਾੜਾ ਮੋਟਾ।
ਅੱਛਾ।
ਅਤੇ ਉਹ ਮੁੰਡੇ ਭਾਈ ਕਹਿੰਦੇ ਜੀ ਸਾਡੇ ਪਿੰਡ ਦਾ ਮੁੰਡਾ ਵੀ ਉਹਨੂੰ ਟਾਈਮ ਦਿਓ। ਉਹ ਕੇਦੀਪ ਨੂੰ ਕਿਹਾ ਸਟੇਟ ਸੈਕਟਰੀ ਨੇ ਜੀ ਵੀ ਇੱਥੇ ਪਿੰਡ ਦਾ ਮੁੰਡਾ ਵਾ chamkila, ਵੀ ਉਹਨੇ ਇੱਕ ਗੀਤ ਗਾਉਣਾ। ਉਹ ਕੇਦੀਪ ਕਹਿੰਦਾ ਇਹ ਕਿਹੜਾ ਘਾਹ ਫੂਸ ਆ ਗਿਆ, ਚਮਕੀਲੇ ਨੂੰ ਘਾਹ ਫੂਸ ਹੀ ਦੱਸੇ।
ਹੂੰ।
ਫਿਰ ਚਲੋ ਜੀ ਉਹਨੇ ਗਾਣਾ ਗਾਇਆ, ਧੀ ਮਰ ਜੇ ਬਦਕਾਰ ਲੋਕੋ ਜਿਹੜੀ ਦਾਗ ਕੁੱਲ ਨੂੰ ਲਾਵੇ, ਪੁੱਤ ਮਰੇ ਜਵਾਨ ਜਿਹੜਾ ਪਿਓ ਦੀ ਦਾੜ੍ਹੀ ਨੂੰ ਹੱਥ ਪਾਵੇ, ਮਿੱਤਰ ਮਰ ਜੇ। ਅਤੇ ਉਹ ਗੀਤ ਤਕਰੀਬਨ ਇੱਥੇ ਸਾਡੇ ਕੋਈ ਵੀ ਪ੍ਰੋਗਰਾਮ ਹੁੰਦਾ ਸੀਗਾ, ਉਹ ਉਹਨੂੰ ਸੱਦ ਲਿਆਉਂਦੇ ਸੀ ਘਰੋਂ ਕੋਈ, ਜਿਵੇਂ ਸੰਧੀਲਾ ਲੱਗਿਆ, ਆਹ ਕੋਈ ਬਗਤੜੀ ਵਾਲਾ ਲੱਗਿਆ, ਸਾਡੇ ਕੋਲੇ ਧਰਮਸ਼ਾਲਾ ਰਵਿਦਾਸ, ਉੱਥੇ ਜਦੋਂ ਲੱਗਦੇ ਸੀ, ਇਹਦਾ ਘਰ ਕੋਲ ਹੀ ਆ, ਮੇਰਾ ਵੀ ਕੋਲ ਹੀ ਆ, ਉਹਨਾਂ ਨੇ ਮੈਨੂੰ ਕਈ ਵਾਰੀ ਭੇਜ ਦੇਣਾ ਵੀ ਉਹਨੂੰ ਸੱਦ ਕੇ ਲਿਆ, ਉਹਨੇ ਉੱਕਣੀ ਆ ਜਾਣਾ।
ਹੂੰ
ਇਹ ਨਹੀਂ ਹੈ ਨਾ ਵੀ ਮੈਂ ਤਿਆਰ ਹੋ ਲਵਾਂ ਜਾਂ ਵਾਲ ਵਾਹ ਲਵਾਂ, ਨਾ, ਜਿੱਦਾਂ ਹੁੰਦਾ ਸੀ ਉੱਦਾਂ ਹੀ ਆ ਕੇ ਸਟੇਜ 'ਤੇ ਚੜ੍ਹ ਜਾਂਦਾ ਸੀ।
ਅੱਛਾ।
ਹਾਂ, ਬਸ ਉੱਦਾਂ ਹੀ ਗਾ ਲੈਂਦਾ ਸੀ।
ਅੱਛਾ, ਤੁਸੀਂ ਦੱਸ ਰਹੇ ਸੀਗੇ ਕਿ ਇੱਕ ਵਾਰੀ ਉਹ ਜਦੋਂ ਜਾ ਰਹੀ ਸ਼ੋਅ ਲਾਉਣ, ਸ਼ੋਅ ਹੀ ਕਹਿ ਦਿੰਦੇ ਨੇ ਹੁਣ ਤਾਂ, ਪਹਿਲਾਂ ਅਖਾੜਾ ਕਹਿੰਦੇ ਸੀ, ਹੁਣ ਸ਼ੋਅ ਕਹਿੰਦੇ। ਕਹਿੰਦੇ ਕਿ ਅ, ਸੇਬ ਵਾਲੀ ਜਿਹੜੀ ਉਹ ਸੀਗੀ ਆਪਣੀ, ਉਹ ਡੁੱਲ ਗਈ, ਅ, ਡਿੱਗ ਗਈ ਸੀਗੀ ਤੇ ਉਦੋਂ ਗਾਣਾ ਗੀਤ ਲਿਖ।
ਨਹੀਂ ਨਹੀਂ, ਇਹ ਇਹ ਪਤਾ ਕੀ ਗੱਲ ਆ ਜੀ, ਇਹ ਅੰਮ੍ਰਿਤਸਰ ਕੰਨੀਓ ਕੋਈ ਪ੍ਰੋਗਰਾਮ ਲਾ ਕੇ ਆ ਰਹੇ ਸੀਗੇ, ਰਸਤੇ ਦੇ ਵਿੱਚ ਇੱਕ ਟਰੱਕ ਪਲਟਿਆ ਪਿਆ ਸੀ ਸਿਓ ਦਾ, ਉਹਦਾ ਮਰੂਤੀ ਨਾਲ ਐਕਸੀਡੈਂਟ ਹੋਇਆ ਸੀ।
ਹੂੰ। ਅੱਛਾ। ਹਾਂ।
ਉਹ ਉਹ ਟ੍ਰੈਫਿਕ ਖਾ ਉਹ ਰੁਕੀ ਹੋਈ ਸੀਗੀ, ਇਹ ਬਾਹਰ ਨਿਕਲ ਕੇ ਆ ਗਏ।
ਹੂੰ।
ਇਹ ਫਿਰ ਇਹਨੇ ਲਿਖਿਆ ਸੀ, ਉਹ 'ਤੇ ਸੇਬ ਹੀ ਸੇਬ ਪਏ ਸੀ।
ਅੱਛਾ।
ਸਾਨੂੰ ਦੱਸਿਆ ਉਹਨੇ ਇਹ, ਅਤੇ ਮੈਨੂੰ ਕਹਿੰਦਾ ਪੈਨਸਲ ਲੈ ਕੇ ਆ।
ਅੱਛਾ।
ਇਹ ਪੈਨਸਲ ਨਾਲ ਹੀ ਲਿਖਦਾ ਹੁੰਦਾ ਸੀ ਅਤੇ ਬਲੇਡ ਅਤੇ ਪੈਨਸਲ ਇਹਨੇ ਮੇਰੇ ਤੋਂ ਮੰਗਵਾਉਣਾ ਹੀ ਮੰਗਵਾਉਣਾ, ਕਿਉਂਕਿ ਪੈਨਸਲ ਨਾਲ ਫਿਰ ਕਈ ਵਾਰੀ ਮਿਟਾਉਣਾ ਪੈ ਜਾਂਦਾ ਸੀ, ਰਬੜ ਕੋਲੇ ਹੁੰਦੇ ਸੀ। ਅਤੇ ਉਹਨੇ ਪੈਨਸਲ ਨਾਲ ਫਿਰ ਇਹ ਲਿਖਿਆ ਸੀਗਾ ਗੀਤ, ਕਹਿੰਦਾ ਇੰਨੇ ਸਿਓ ਪਏ ਸੀ। ਮੈਂ ਕਿਹਾ ਚਾਚਾ ਚੱਕ ਲਿਆਉਣੇ ਸੀ, ਹੈ ਨਾ। ਅਤੇ ਕਹਿੰਦਾ ਨਹੀਂ, ਚੱਕ ਕੇ ਤਾਂ ਕੀ ਲਿਆਉਣੇ ਸੀਗੇ, ਕਹਿੰਦਾ ਲਿਖ ਖਿਲਾ ਦਿੰਦੇ ਤੈਨੂੰ ਜੇ ਖਾਣੇ ਆ।
ਹੂੰ।
ਅਤੇ ਮੈਂ ਕਿਹਾ ਜੀ ਵੀ ਉੱਤੇ ਵੀ ਕੋਈ ਲਿਖਣਾ, ਕਹਿੰਦਾ ਤਾਂ ਹੀ ਤਾਂ ਤੇਰੇ ਤੋਂ ਮੰਗਾਇਆ।
ਅੱਛਾ।
ਫਿਰ ਇਹਨੇ ਉੱਤੇ ਗੀਤ ਲਿਖਿਆ ਸੀ, ਕਹਿੰਦਾ ਕਸ਼ਮੀਰੋਂ ਲੱਦੇ ਸੇਬਾਂ ਦਾ ਅੱਜ ਢੇਰ ਸੜਕ 'ਤੇ ਲਾਤਾ, ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ।
ਹੂੰ। ਹੂੰ। ਅੱਛਾ।
ਉਹ ਤਾਂ ਜਾਣੀ ਕਿ ਗੱਲ ਜਿਵੇਂ ਹੁਣ ਅਸੀਂ ਬੈਠੇ ਹਾਂ, ਕਿਸੇ ਆਪਦੇ ਦੋਸਤ ਨੇ ਆਪਦੀ ਹੱਡ ਬੀਤੀ ਦੱਸਤੀ, ਉਹ 'ਚੋਂ ਗੀਤ ਫੜ ਲੈਂਦਾ ਸੀ।
ਹੂੰ। ਅੱਛਾ, ਮਤਲਬ ਕਿ ਇੱਦਾਂ ਦਾ ਇੱਦਾਂ ਦੇ ਲਿਖਾਰੀ ਵੀ ਸੀਗੇ ਇੱਦਾਂ ਦੇ।
ਠੀਕ ਨਹੀਂ ਲਿਖਾਰੀ ਕੀ ਜੀ, ਉਹਨੂੰ ਜੇ ਆਪਾਂ ਕੋਈ ਆਪਾਂ ਗੱਲਬਾਤ ਵੀ ਦੱਸਣੀ ਵੀ ਫਲਾਨੀ ਜਗ੍ਹਾ ਕੁਛ ਹੋ ਗਿਆ, ਉਹ ਕਹਿੰਦਾ ਜਦੋਂ ਉਹਨੂੰ ਕਹਿਣਾ ਵਾ, ਉਹਨੇ ਦੱਸਣੀ ਆਪਦੀ ਸਟੋਰੀ, ਮੈਂ ਉੱਥੇ ਵਿਆਹ ਗਿਆ ਸੀ, ਉੱਥੇ ਆਹ ਹੋ ਗਿਆ, ਉਹ ਬਸ ਉਹਦੇ 'ਤੇ ਗੀਤ ਬਣਾ ਦਿੰਦਾ ਸੀ।
ਹੂੰ। ਅੱਛਾ।
ਆਹ ਪਿਛਲੀ ਵਾਰੀ ਹੁਣ ਇੰਟਰਵਿਊ 'ਚ ਮੈਨੂੰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਲੱਚਰ ਗੀਤ ਲਿਖਦਾ ਸੀਗਾ।
ਹੂੰ।
ਮੈਂ ਕਿਹਾ ਜੀ ਮੇਰੀ ਸੁਣ ਲਓ ਗੱਲ, ਉਹ ਸੱਭਿਆਚਾਰਕ ਸੀ।
ਹੂੰ।
ਉਹਨੇ ਕਿਹਾ ਸੀ ਭੁੱਲ ਗਈ ਮੈਂ ਘੁੰਡ ਕੱਢਣਾ ਜੇਠਾ ਵੀ ਮਾਫ ਕਰੀ।
ਅੱਛਾ।
ਮੈਂ ਕਿਹਾ ਜੀ ਹੁਣ ਘੁੰਡ ਕਿੱਥੇ ਗਏ, ਜੇਠ ਕਿੱਥੇ ਗਏ, ਬਾਹਾਂ ਵਿੱਚ ਭਾਬੀ ਸੌਂ ਜਾ ਨੀ ਝੱਲੂਗਾ ਦਿਓਰ ਪੱਖੀਆਂ, ਹੁਣ ਪੱਖੀਆਂ ਕਿੱਥੇ ਗਈਆਂ, ਭਾਬੀਆਂ ਕਿੱਥੇ ਗਈਆਂ?
ਹੂੰ। ਹੂੰ।
ਉਹ ਤਾਂ ਸੱਭਿਆਚਾਰਕ ਗੀਤ ਜੋ ਸੱਚਾਈ ਦੇਖਦਾ ਸੀ, ਉਹ ਕੋਈ ਉਹ ਪਤਾ ਕੀ ਗੱਲ ਆ, ਉਹ ਆਪਣੀ ਗਾਇਕੀ ਰਾਹੀਂ ਦੱਸ ਦਿੰਦਾ ਸੀਗਾ ਘੁਮਾ ਫਿਰਾ ਕੇ, ਪਰ ਉਹ ਲੋਕਾਂ ਨੇ ਉਹਨੂੰ ਲੱਚਰ ਲੈ ਲਿਆ।
ਹੂੰ। ਹੂੰ।
ਚਮਕੀਲੇ ਨੇ ਸਟੇਜ 'ਤੇ ਬਹੁਤ ਗੇਰੀ ਬੋਲਦਾ ਸੀ, ਉਹ ਕਹਿੰਦਾ ਮੈਨੂੰ ਕਹਿੰਦੇ ਆ ਜੀ ਇਹ ਗੰਦਾ ਗਾਉਂਦਾ, ਕਹਿੰਦਾ ਮੈਂ ਘਰੇ ਜਾ ਕੇ ਗਾਉਂਦਾ ਕਿਸੇ ਦੇ, ਕਹਿੰਦਾ ਕੈਸ਼ 'ਤੇ ਵੀਹ ਰੁਪਈਏ ਖਰਚਦੇ ਆ, ਕੈਸਟ ਖਰੀਦ ਕੇ ਲੈ ਕੇ ਜਾਂਦੇ ਆ, ਫੇਰ ਸੁਣਦੇ ਆ। ਕਹਿੰਦਾ ਮੈਂ ਕਿਹੜਾ ਫ੍ਰੀ ਬਣਦਾ ਫਿਰਦਾ, ਜਿਹੜੇ ਲੋਕ ਮੈਨੂੰ ਸੁਣਦੇ ਆ ਪੈਸੇ ਖਰਚ ਕੇ ਲੈ ਕੇ ਜਾਂਦੇ ਆ।
ਹੂੰ ਹੂੰ
ਕਹਿੰਦਾ ਵੀ ਮੈਨੂੰ ਲੋਕੀ ਕਹੀ ਜਾਂਦੇ ਗਲਤ ਗਾਉਣਾ, ਕਹਿੰਦਾ ਮੈਂ ਕਹਿੰਦੇ ਆ ਵੀ ਵੀ ਤੂੰ ਗਲਤ ਸ- ਗ- ਗ- ਗਲਤ ਗਾਉਣਾ ਵਾ, ਸਹੀ ਗਾਇਆ ਕਰ। ਕਹਿੰਦਾ ਮੈਂ ਤਾਂ ਜੋ ਦੇਖਦਾ ਵਾਂ, ਜੋ ਮੈਨੂੰ ਕੋਈ ਦੱਸਦਾ ਵਾ, ਮੈਂ ਬਸ ਆਪਦੀ ਕਲਮ ਰਾਹੀਂ ਬਣਾ ਦਿੰਦਾ ਵਾਂ। ਕੋਈ ਵੀ ਉਹਨੂੰ ਜੇ ਕਿਸੇ ਨੇ ਸਟੋਰੀ ਦੱਸਤੀ ਵੀ ਪਹਿਲਾਂ ਇਹ ਕਹਿੰਦਾ ਸਾਡੇ ਪਿੰਡ ਦੇ ਵਿੱਚ ਆਹ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਸੀਗੀਆਂ, ਉੱਥੇ ਉਹ ਗਾਉਂਦੇ ਹੁੰਦੇ ਸੀਗੇ, ਆਹ ਸ਼ੇਰ ਕੀ ਗਾਉਂਦੇ ਹੁੰਦੇ ਸੀਗੇ, ਆਹ ਜਿਹੜੇ ਵਿਆਹਾਂ ਦੇ ਵਿੱਚ ਗਾਉਂਦੇ ਹੁੰਦੇ ਸੀ ਆਨੰਦ ਕਾਰਜ 'ਤੇ।
ਹੂੰ
ਅਤੇ ਨਹੀਂ, ਗੁਰਬਾਣੀ ਨਹੀਂ ਜੀ, ਉਹ ਗਾਉਂਦੇ ਹੁੰਦੇ ਸੀਗੇ ਆਹ ਕੁੜੀਆਂ ਗਾਉਂਦੀਆਂ ਹੁੰਦੀਆਂ ਸੀਗੀਆਂ, ਇਹ ਉਹ ਉਹ ਗਾਉਂਦਾ ਹੁੰਦਾ ਸੀਗਾ।
ਅੱਛਾ, ਉਹ ਬਾਣੀ ਗੁਰਬਾਣੀ ਗੁਰਬਾਣੀ ਕੋਰਸ ਜਿਹੜੀ ਕਰਦੇ ਹੈਗੇ।
ਹਾਂ ਹਾਂ, ਅਤੇ ਉਹ ਇਹ ਵਿਆਹਾਂ ਸ਼ਾਦੀਆਂ 'ਤੇ ਵੀ ਗਾਉਂਦਾ ਰਿਹਾ ਵਾ, ਠੀਕ ਹੈ ਕਿ ਨਹੀਂ?
ਹੂੰ
ਬਸ ਇਹਨੂੰ ਇਹ ਸੀ ਵੀ ਮੈਂ ਇੱਕ ਇਹਦੀ ਦੇਖੀ ਆ ਮੈਂ ਦੇਖ, ਜਿਨ੍ਹਾਂ ਨੇ ਚਮਕੀਲੇ ਦਾ ਨਾਂ ਲਿਖਿਆ ਸੀ, ਧਨੀ ਰੱਖਿਆ ਸੀਗਾ, ਉਹਨਾਂ ਨੂੰ ਹੀ ਅਸੀਂ ਮੰਨਦੇ ਸੀਗੇ।
ਹੂੰ ਹੂੰ
ਉਹੀ ਮਹਾਂਪੁਰਸ਼ਾਂ ਨੇ ਮੇਰਾ ਨਾਂ ਰੱਖਿਆ ਹੈ ਹਰਮੇਸ਼, ਠੀਕ ਹੈ ਕਿ ਨਹੀਂ?
ਅੱਛਾ, ਹੂੰ
ਅਤੇ ਉਹ ਉਹ ਵੀ ਇਹਨੂੰ ਕਹਿ ਕੇ ਗਏ ਸੀਗੇ ਵੀ ਇੱਕ ਦਿਨ ਤੇਰਾ ਨਾਂ ਧਨੀ ਰੱਖਿਆ ਅਤੇ ਤੂੰ ਧੰਨ ਨਹੀਂ ਸਾਂਭ ਹੋਣਾ।
ਅੱਛਾ
ਆਹ ਦੇਖ ਲਓ ਧੰਨ ਦਾ।
ਅੱਛਾ, ਉਹੀ ਮੈਂ ਗੱਲ ਕਹਿਣ ਲੱਗਾ ਸੀ, ਪੁੱਛਣ ਲੱਗਾ ਸੀ ਕਿ ਧਨੀ ਅ, ਧਨੀ ਰਾਮ ਨਾਮ ਵੀ ਰੱਖਿਆ ਸੀ, ਧਨੀ ਰਾਮ ਨਾਮ ਤੋਂ amar singh chamkila ਨਾਮ ਕਿਵੇਂ ਪੈ ਗਿਆ ਸੀਗਾ ਉਹ?
ਇਹ ਤਾਂ ਕਹਿੰਦਾ ਇਹ ਬਾਅਦ 'ਚ ਪਿਆ ਜੀ, ਜਦੋਂ ਇਹਨੇ ਕਿਤੇ ਅਖਾੜੇ ਲਾਉਣ ਲੱਗ ਗਿਆ ਇਹ, ਫਿਰ ਉਹ ਇੱਕ ਸੀਗੇ ਪੱਤਰਕਾਰ, ਉਹਨਾਂ ਨੇ ਇਹਦਾ ਨਾਂ ਬਦਲ ਕੇ, ਉਹ ਕਹਿੰਦਾ ਵੀ ਇਹਦੀ ਕਲਮ ਆ ਜਿਹੜੀ ਬਹੁਤ ਵਧੀਆ ਕਲਮ ਹੈ ਇਹਦੀ।
ਅਖਾੜਾ ਲਾਇਆ ਸੀ। ਹੂੰ
ਪਹਿਲਾਂ ਇਹਨੇ ਸੋਨੀਆ ਨਾਲ ਗਾਏ ਸੀਗੇ ਗੀਤ ਜੀ, ਸੋਨੀਆ ਸਹੀ ਮਾਇਨੇ ਵਿੱਚ ਤਾਂ ਸੋਨੀਆ ਨਾਲ ਹੀ ਚੜ੍ਹਾਈ ਹੋਈ ਹੈ ਇਹਦੀ ਪਹਿਲਾਂ।
ਹੂੰ ਹੂੰ। ਅੱਛਾ, ਇੱਕ ਮੈਂ ਇਹ ਵੀ ਬੜਾ ਸੁਣਿਆ ਕਿ ਜਦੋਂ ਪਹਿਲੀ ਵਾਰੀ ਅਖਾੜਾ ਲਾਉਣ ਗਿਆ ਅ, amar singh chamkila, ਜਦੋਂ ਨਵਾਂ ਨਵਾਂ ਸੀਗਾ, ਇਕੱਲਾ ਹੀ ਗਿਆ ਸੀਗਾ ਜਦੋਂ, ਤੇ ਇਕੱਲਾ ਮੈਂ ਵੀ ਸ਼ਾਇਦ ਗਏ ਸੀਗੇ ਨਾਲ, ਤੇ ਉਦੋਂ ਨਾਮ ਅ, ਗਲਤ ਬੋਲਤਾ ਸੀਗਾ ਸਟੇਜ ਜਿਹੜਾ ਸਟੇਜ ਜਿਹੜੇ ਤੇ ਉੱਤੇ ਨਾਮ ਜਿਹੜਾ ਬੋਲਦਾ ਹੈਗਾ ਕਿ ਅਮਰ ਸਿੰਘ ਦੁਰਗੀਲਾ, ਇੱਦਾਂ ਦਾ ਕੁਛ ਨਾਮ ਬੋਲਤਾ ਸੀ, ਤੇ ਉਦੋਂ ਅ, ਚਮਕੀਲਾ ਹੋਰਾਂ ਨੇ ਕਿਹਾ ਕਿ ਯਾਰ ਮੇਰਾ ਨਾਮ ਗਲਤ ਬੋਲ ਦਿੱਤਾ।
ਉਹ ਪਤਾ ਕੀ ਗੱਲ ਆ ਜੀ, ਮੇਰੀ ਸੁਣ ਲਓ ਗੱਲ।
ਹਾਂ।
ਉਹ ਮਾੜੀਆਂ ਮੋਟੀਆਂ ਗੱਲਾਂ 'ਤੇ ਨਹੀਂ ਜ਼ਿਆਦਾ ਲੈਂਦੇ ਸੀ, ਜਿਵੇਂ ਹੁਣ ਆਪਾਂ ਲੈ ਲੈਂਦੇ ਅੱਜ ਕੱਲ੍ਹ, ਮਾੜੀ ਜਿਹੀ ਗੱਲ ਦਾ ਪਤੰਗ ਬਣਾ ਦਿੰਦੇ ਹਾਂ।
ਹੂੰ ਹੂੰ
ਉਹ ਇੱਧਰ 'ਚ ਹੀ ਪਾ ਕੇ ਇੱਧਰ 'ਚ ਹੀ ਕੱਢ ਦਿੰਦਾ ਸੀਗਾ।
ਹੂੰ
ਫਿਰ ਸਾਡੇ ਪਿੰਡ ਦੀਆਂ ਕੁ- ਕੁੜੀਆਂ ਨੇ, ਹੁਣ ਉਹਨੇ ਕਿੰਨੇ ਗੀਤ ਗਾਏ ਨੇ, ਤੁਸੀਂ ਸਾਰੇ ਪਿੰਡ 'ਚ ਇਕੱਲੇ ਇਕੱਲੇ ਘਰ ਪੁੱਛ ਲਓ, ਕੋਈ ਉਹਦੇ ਕਰੈਕਟਰ ਬਾਰੇ ਕਹਿ ਦੇਵੇ ਵੀ ਕੋਈ ਕਰੈਕਟਰ ਉਹਦਾ ਮਾੜਾ ਸੀ।
ਹੂੰ ਅੱਛਾ
ਕਰੈਕਟਰ ਉਹ ਸੱਚਾ ਜੀ, ਇੱਥੇ ਸਾਡੇ ਪ੍ਰਾਇਮਰੀ ਸਕੂਲ ਹੀ ਪੜ੍ਹਿਆ ਉਹ, ਠੀਕ ਨਹੀਂ?
ਅੱਛਾ
ਆਹ ਨਹਿਰ ਆਹ ਕਹਿੰਦਾ ਜਿੱਥੇ ਆਪਾਂ ਖੜ੍ਹੇ ਹਾਂ, ਦੇਖੋ ਇੱਧਰ, ਇਹ ਕਹਿੰਦਾ ਖਾਲੀ ਹੁੰਦਾ ਸੀ ਆਲਾ ਦੁਆਲਾ ਅਤੇ ਬਿਲਕੁਲ ਖਾਲੀ ਸੀਗਾ।
ਹਾਂ ਅੱਛਾ
ਉਹਦੇ ਚਾਚੇ ਦੀ ਡੈਥ ਹੋ ਗਈ ਕਿਰਾਂ, ਇਹਦਾ ਭਤੀਜਾ ਸੀ ਲੱਲੂ, ਉਹ ਉਹਨੂੰ ਘੇਰ ਕੇ ਖੜ੍ਹ ਗਿਆ ਚਮਕੀਲੇ ਨੂੰ।
ਹੂੰ ਹੂੰ ਅੱਛਾ
ਉੱਧਰੋਂ ਉਹਨੂੰ ਚੱਕ ਲਿਆ ਸੰਸਕਾਰ ਲਈ ਇਹਦੇ ਚਾਚੇ ਨੂੰ, ਉੱਧਰੋਂ ਲੱਲੂ ਨੇ ਘੇਰਤਾ, ਕਹਿੰਦਾ ਮੈਨੂੰ ਗਾਣਾ ਸੁਣਾ ਚਮਕੀਲੇ ਨੂੰ, ਕਹਿੰਦਾ ਉਹਦੀ ਪੀਤੀ ਹੋਈ ਸੀ।
ਹੂੰ ਹੂੰ ਅੱਛਾ
ਉਹ ਚਮਕੀਲਾ ਕਹਿੰਦਾ ਉਹਨੂੰ ਸੰਸਕਾਰ ਕਰਨ ਜਾਂਦਾ, ਤੂੰ ਗਾਣੇ ਦੀ ਪਈ ਹੋਈ ਹੈ ਤੈਨੂੰ।
ਹੂੰ।
ਉਹ ਫਿਰ ਜਦੋਂ ਇੱਥੇ ਸੰਸਕਾਰ ਹੁੰਦਾ ਸੀ, ਸਾਰੇ ਚਲੇ ਗਏ, chamkila ਇੱਥੇ ਬੈਠਾ ਰਿਹਾ। ਮੈਨੂੰ ਕਹਿੰਦਾ ਬਲੇਟ ਤੇ ਉਹ ਲੈ ਕੇ ਆ, ਕਾਪੀ ਤੇ ਨਾਲੇ ਪੈਨਸਲ। ਮੈਂ ਇਹਦੇ ਘਰੇ ਗਿਆ, ਲਿਆਇਆ। ਉੱਥੇ ਨਹਿਰ ਆ ਸਾਹਮਣੇ, ਉਹ ਨਹਿਰ 'ਤੇ ਬਹਿ ਗਿਆ।
ਹੂੰ। ਹੂੰ।
ਉਹ ਇੱਥੇ ਉਹਦੇ ਸੰਸਕਾਰ ਹੁੰਦਾ ਸੀ ਚਾਚੇ ਦਾ, ਉੱਥੇ ਬਹਿ ਕੇ ਉਹਨੇ ਲਿਖਿਆ ਸੀਗਾ, ਅੱਜ ਅੰਬਰ ਸੂੰਹਦੀਆਂ ਚੰਦਨ ਦੀਆਂ ਲਾਟਾਂ, ਪੈ ਗਈ ਲੰਬੀਆਂ ਤਾਣ ਕੇ ਸਭ ਮੁੱਕ ਗਈਆਂ ਬਾਤਾਂ, ਇੱਕ ਤੇ ਚਮਕੀਲੇ ਕੀ ਲੈ ਗਿਆ ਧਰ ਕੇ, ਤੁਰ ਗਈ ਜਿੰਦੜੀਆਂ ਖਾਲੀ ਖੜ ਕੇ।
ਹੂੰ। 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 ਹੂੰ।
ਉਹ ਲਾਟਾਂ ਉਸ ਟਾਈਮ ਨਿਕਲ ਗਈਆਂ ਸੀ, ਉੱਥੇ ਦੀਂਦੀਆਂ ਸੀ ਨਹਿਰ ਤੋਂ।
ਅੱਛਾ।
ਉਹ ਤਾਂ ਜੋ ਦੇਖਦਾ ਸੀਗਾ, ਜੋ ਉਹਨੇ ਦੇਖ ਲਿਆ ਉਹੀ ਕੁਛ ਲਿਖਦੇ ਪੈ ਕੇ। ਕਹਿੰਦਾ ਵੀ ਜੇ ਉਹ ਅੱਜ ਹੁੰਦਾ, ਹੁਣ ਦੇਖੋ ਉਹਦਾ ਮੁੰਡਾ ਵਾ, ਉਹਦਾ ਪਰਿਵਾਰ ਆ, ਦੇਖੋ ਪਿਓ ਤਾਂ ਪਿਓ ਹੀ ਹੁੰਦਾ, ਜੇ ਉਹ ਅੱਜ ਹੁੰਦਾ ਕਿੰਨੀਆਂ ਬੁਲੰਦੀਆਂ 'ਤੇ ਹੋਣਾ ਸੀ। ਹੁਣ ਮੈਂ ਤਾਂ ਬਹੁਤ ਜਗ੍ਹਾ ਕਿਹਾ ਵੀ ਸਾਡੇ ਪਿੰਡ ਦਾ ਨਾਂ ਇਹਨੇ ਇੰਨਾ ਉੱਚਾ ਕਰਤਾ, ਦੁੱਗਰੀ ਦੁੱਗਰੀ ਜਿੱਥੇ ਵੀ ਅਸੀਂ ਜਾਈਦਾ ਮਾੜਾ ਜਿਹਾ ਕਹਿ ਦਈਏ ਦੁੱਗਰੀ ਤੋਂ ਆਏ ਹਾਂ, ਲੋਕੀ ਜਦੀ ਛੱਡ ਕੇ ਜਗ੍ਹਾ ਛੱਡ ਕੇ ਕਹਿੰਦੇ ਬੈਠੋ ਜੀ। ਚਮਕੀਲੇ ਦੀ ਬਦੌਲਤ ਵਿਦੇਸ਼ਾਂ 'ਚੋਂ ਬਹੁਤ ਫੋਨ ਆਉਂਦੇ ਨੇ ਲੋਕ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਅੱਜ ਕੱਲ੍ਹ ਦੇ ਮੁੰਡੇ ਨੇ, ਕੋਈ ਪੱਚੀ ਸਾਲ ਦਾ, ਕੋਈ ਵੀਹ ਸਾਲ ਦਾ, ਉਹਨਾਂ ਨੇ ਤਾਂ chamkila ਦੇਖਿਆ ਵੀ ਨਹੀਂ। ਉਹ ਉਹ ਰਿੰਗਟੋਨਾਂ ਲਾਈ ਬੈਠੇ ਆ, ਠੀਕ ਨਹੀਂ? ਇੱਥੇ ਇੱਕ ਫੈਕਟਰੀ ਆ ਸਾਡੇ, ਉਹ ਮਾਂ ਦੋਨੇ ਜਾਣੇ ਆਉਂਦੇ ਆ, ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਆਉਂਦਿਆਂ ਨੂੰ। ਉਹ ਕਹਿੰਦਾ ਮੇਰਾ ਮੁੰਡਾ ਵਾ, ਕਹਿੰਦਾ ਤੜਕੇ ਪਹਿਲਾਂ ਧਾਰਮਿਕ ਗਾਣੇ ਲਾ ਦੂ ਫੈਕਟਰੀ 'ਚ, ਕਹਿੰਦਾ ਵੀ ਸਾਰੀ ਦਿਹਾੜੀ chamkila ਹੀ ਚੱਲੀ ਜਾਵੇ।
ਹੂੰ। ਅੱਛਾ।
ਅਤੇ ਇੱਕ ਇੱਥੇ ਮੈਂ ਗਿਆ ਸੀਗਾ ਜੀ ਆਪਣੇ ਹਰਿਆਣੇ 'ਚ, ਉੱਥੇ ਸ਼ਖਸ ਆ ਇੱਕ, ਉਹਦੇ ਦਸ ਕਿੱਲੇ ਜ਼ਮੀਨ ਦੇ ਆ। ਉਹ ਦਸ ਜਿੱਦਾਂ chamkila ਮਰਿਆ ਉਹ ਘਰੇ ਨਹੀਂ ਗਿਆ, ਮੋਟਰ 'ਤੇ ਉਹਨੇ ਮੰਦਰ ਬਣਾਇਆ ਚਮਕੀਲੇ ਦਾ, ਸਵੇਰੇ ਸ਼ਾਮ ਧੂਪ ਬੱਤੀ ਕਰਦਾ, ਠੀਕ ਨਹੀਂ?
ਹੂੰ। ਅੱਛਾ।
ਉਹ ਮੈਂ ਉੱਥੇ ਰਹਿ ਕੇ ਆਇਆ ਚਾਰ ਦਿਨ।
ਅੱਛਾ।
ਤੁਸੀਂ ਇਹ ਦੇਖ ਲਓ ਵੀ ਚਮਕੀਲੇ ਦੀ ਉਹਨੇ ਬਣਾਈ ਹੋਈ ਆ ਮੋਟਰ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਮੰਦਰ, ਉਹ ਉੱਥੇ ਸਵੇਰੇ ਸ਼ਾਮ ਧੂਪ ਬੱਤੀ ਕਰਦਾ।
ਹੂੰ।
ਬਹੁਤ ਨੇ ਚਮਕੀਲੇ ਨੂੰ ਚਾਹੁਣ
ਮਤਲਬ ਲੋਕ ਬਹੁਤ ਪਿਆਰ ਕਰਨ ਵਾਲੇ ਬਥੇਰੇ ਨੇ।
ਬਹੁਤ ਬਹੁਤ ਜੀ ਬਹੁਤ। ਅਸੀਂ ਇੱਥੇ ਮੈਂ ਆਉਂਦਾ ਰੋਜ਼ ਤਕਰੀਬਨ ਘੰਟਾ ਦੋ ਘੰਟੇ ਰੋਜ਼ ਆਉਂਦਾ ਵਾਂ, ਅਤੇ ਅਸੀਂ ਹੈਰਾਨ ਹੋ ਜਾਂਦੇ ਹਾਂ ਸੁਣ ਕੇ, ਕੋਈ ਕਹਿੰਦਾ ਜੀ ਮੈਂ ਬਠਿੰਡੇ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਕਿਉਂਕਿ ਚਮਕੀਲੇ ਦੀ ਜਿਹੜੀ ਗਾਇਕੀ ਸੀ ਉਹ ਅਸਲੀਅਤ ਸੀਗੀ।
ਹੂੰ। ਹੂੰ। ਹੂੰ।
ਹੁਣ ਤੁਸੀਂ ਤੁਸੀਂ ਵੀ ਨਹੀਂ ਦੇਖਿਆ ਹੋਣਾ chamkila ਦਾ, ਦੇਖਿਆ ਨਹੀਂ ਕਹਿੰਦਾ।
ਬਿਲਕੁਲ ਨਹੀਂ ਜੀ।
ਹੁਣ ਤੁਸੀਂ ਆ ਜਿਹੜੇ ਬਾਜ਼ਾਰ ਦੇਖੇ ਨੇ, ਜੇ ਤੁਹਾਨੂੰ ਉਹਦੇ ਨਾਲ ਪਿਆਰ ਸੀ ਤਾਂ ਹੀ ਆਏ ਹੋ।
ਹੂੰ।
ਪਿਆਰ ਵਾਲੇ ਹੀ ਆਉਂਦੇ ਨੇ ਇੱਥੇ ਸਾਰੇ,
ਹੂੰ।
ਜਿਨ੍ਹਾਂ ਨੂੰ ਚਮ- ਚਮਕੀਲੇ ਦੇ ਅੰਦਰ। ਹੁਣ ਇੱਥੇ ਅਸੀਂ ਮੇਲਾ ਲਾਉਂਦੇ ਹਾਂ, ਮੇਲਾ ਲਾਉਂਦੇ ਹਾਂ, ਇੰਨਾ ਇਕੱਠ ਹੁੰਦਾ।
ਹੂੰ।
ਉਹ ਇੱਥੇ ਕੋਈ ਚੀਜ਼ ਤਾਂ ਨਹੀਂ ਹੈਗੀ ਕੋਈ, ਨਾ ਕੋਈ ਉਹਦਾ ਬੁੱਤ ਲੱਗਿਆ ਹੋਇਆ। ਮੈਂ ਤਾਂ ਸਾਡੇ ਪਿੰਡ 'ਚ ਇਹ ਵੀ ਕਿਹਾ, ਮੈਂ ਕਿਹਾ chamkila ਮਾੜੇ ਘਰ 'ਚ ਜੰਮਿਆ, ਜੇ ਤਕੜੇ ਘਰ 'ਚ ਜੰਮਿਆ ਹੁੰਦਾ ਹੁਣ ਦਸ ਬੁੱਤ ਲੱਗੇ ਹੁੰਦੇ।
ਬਹੁਤ ਲੱਗੇ ਹੋਣੇ ਸੀ।
ਉਹ ਗਰੀਬ ਸੀਗਾ, ਉਹ ਤਾਂ ਤਾਂ ਨਹੀਂ ਬੁੱਤ ਲੱਗਿਆ।
ਹੂੰ। ਠੀਕ।
ਐਮ ਐਲ ਏ ਮੰਤਰੀ ਸਾਰੇ ਹਰ ਇੱਕ ਗਰੀ ਲੌਸਮੈਂਟ ਕਰ ਜਾਂਦੇ ਆ ਜੀ। ਮੈਂ ਐਮ ਐਲ ਏਆਂ ਤੋਂ, ਮੰਤਰੀਆਂ ਤੋਂ ਹਰ ਇੱਕ ਗਰੀ ਲੌਸਮੈਂਟ ਕਰ ਦਿੰਦੇ ਆ, ਅਸੀਂ ਜੀ ਉੱਥੇ ਉਹਦਾ ਗੇਟ ਬਣਾਵਾਂਗੇ, ਅਸੀਂ ਜੀ ਉੱਥੇ ਉਹਦਾ ਬੁੱਤ ਲਾਵਾਂਗੇ, ਬਸ ਕਹਿ ਕੇ ਚਲੇ ਜਾਂਦੇ, ਹੁੰਦਾ ਕੁਛ ਨਹੀਂ ਜੀ।
ਪਰ ਹੁੰਦਾ ਕੁਛ। ਠੀਕ, ਸ਼ੁਕਰੀਆ ਜੀ, ਤੁਸੀਂ ਬੜੀ ਪਿਆਰੀਆਂ ਗੱਲਾਂ ਜ- ਜਿਹੜਾ ਹੈਗਾ ਉਹ amar singh chamkila ਬਾਰੇ ਦੱਸਿਆ। ਧੰਨਵਾਦ।